ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਕਾਲਕਾ ਦੇ ਨੰਬਰ 2 ਸਬਰ ਮੰਤਰ ਦੀ, ਜੋ ਕਿ ਖੁਦ ਇੱਕ ਸਿੱਧ ਹੋਇਆ ਕੀਤਾ ਕਰਾਇਆ ਮੰਤਰ ਹੈ, ਜੋ ਬਹੁਤ ਹੀ ਸ਼ਕਤੀਸ਼ਾਲੀ ਤੇ ਤਾਕਤਵਰ ਮੰਤਰ ਹੈ। ਜੋ ਵੀ ਵਿਅਕਤੀ ਇਸ ਦਾ ਸਿਲਾ ਕਰਨਾ ਚਾਹੁੰਦਾ ਹੈ, ਉਹ ਸਿਲਾ ਵੀ ਕਰ ਸਕਦਾ ਹੈ। ਜੋ ਆਮ ਮਰਿਆਦਾ ਜ਼ਿੰਦਗੀ ਵਿੱਚ ਪੜ੍ਹਨਾ ਚਾਹੁੰਦਾ ਹੈ, ਉਹ ਪੜ੍ਹ ਵੀ ਸਕਦਾ ਹੈ। ਤਾਂ ਜਿਨ੍ਹਾਂ ਦਾ ਕੋਈ ਕੰਮ ਰੁਕਿਆ ਹੋਇਆ ਹੈ ਜਾਂ ਕੰਮ ਨਹੀਂ ਬਣਦਾ ਹੈ ਜਾਂ ਕਿਸੇ ਦਾ ਕੁਛ ਕੀਤਾ ਕਰਾਇਆ ਹੈ, ਕੋਈ ਜਾਦੂ ਟੋਣਾ, ਭੂਤ ਪ੍ਰੇਤ, ਜਿੰਨ, ਖੱਬੀਸ ਬੁਰੀਆਂ ਤਾਕਤਾਂ ਵਿੱਚ ਘਿਰਿਆ ਹੋਇਆ ਹੈ ਜਾਂ ਕਿਸੇ ਨੇ ਕੋਈ ਕਾਲਾ ਇਲਮ ਕੀਤਾ ਹੋਇਆ ਹੈ, ਉਹਨਾਂ ਵੀਰਾਂ ਲਈ ਬਹੁਤ ਹੀ ਤਕੜਾ ਇਹ ਮੰਤਰ ਹੈ, ਬਹੁਤ ਸ਼ਕਤੀਸ਼ਾਲੀ ਮੰਤਰ ਹੈ। ਇਸ ਦੀ ਪੂਰੀ ਪੜ੍ਹਨ ਦੀ ਵਿਧੀ ਵੀ ਅਸੀਂ ਤੁਹਾਨੂੰ ਦੱਸਾਂਗੇ ਤੇ ਕਦੋਂ ਇਹ ਪੜ੍ਹਨਾ ਹੈ, ਕਿੰਨਾ ਟਾਈਮ ਪੜ੍ਹਨਾ ਹੈ, ਤੁਹਾਨੂੰ ਪੂਰੀ ਜਾਣਕਾਰੀ ਅਸੀਂ ਇਸ ਵੀਡੀਓ ਵਿੱਚ ਦਿਆਂਗੇ। ਜੋ ਵੀ ਵੀਰ ਇਸ ਨੂੰ ਪੜ੍ਹਨਾ ਚਾਹੁੰਦਾ ਹੈ, ਜੋ ਸਿਲੇ ਦੀ ਖਾਤਰ ਪੜ੍ਹਨਾ ਚਾਹੁੰਦਾ ਹੈ, ਦੇਵੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਉਹਨਾਂ ਤੋਂ ਸਿੱਧੇ ਬਚਨ ਲੈਣਾ ਚਾਹੁੰਦਾ ਹੈ, ਪਹਿਲਾਂ ਉਹਨਾਂ ਲਈ ਅਸੀਂ ਦੱਸ ਦਿੰਦੇ ਹਾਂ ਜੋ ਇਸ ਦਾ ਸਿਲਾ ਕਰਨਾ ਚਾਹੁੰਦੇ ਹਨ। ਇਹ ਮੰਤਰ ਬਹੁਤ ਜ਼ਿਆਦਾ ਤਾਕਤਵਰ ਹੈ, ਬਹੁਤ ਸ਼ਕਤੀਸ਼ਾਲੀ ਮੰਤਰ ਹੈ। ਕਮਜ਼ੋਰ ਦਿਲ ਵਾਲਾ ਇਸ ਦੀ ਸਾਧਨਾ ਨਾ ਕਰੇ। ਜਿਸ ਨੂੰ ਕੋਈ ਜੋ ਕੋਈ ਵੀਰ ਦਿਲ ਦਾ ਮਰੀਜ਼ ਹੈ, ਖਾਸ ਕਰਕੇ ਜੋ ਕੋਈ ਮਰੀਜ਼ ਦਿਲ ਦਾ ਮਰੀਜ਼ ਹੈ, ਉਹ ਇਸ ਮੰਤਰ ਤੋਂ ਦੂਰ ਹੀ ਰਹੇ। ਉਸ ਦੀ ਖਾਤਰ ਇਹ ਉਹਨਾਂ ਵੀਰਾਂ ਦੀ ਖਾਤਰ ਅਸੀਂ ਇੱਕ ਹੋਰ ਨਵਾਂ ਮੰਤਰ ਲੈ ਕੇ ਆਵਾਂਗੇ, ਜੋ ਕਿ ਹੋਰ ਦੇਵੀ ਦੇਵਤਿਆਂ ਦੇ ਹੋਣਗੇ, ਜੋ ਹਰੇਕ ਬੰਦਾ ਕਰ ਸਕਦਾ ਹੈ। ਇਹ ਮੰਤਰ ਉਹ ਗੱਦੀ ਵਾਲੇ ਚੇਲਿਆਂ ਲਈ ਹੈ ਜੋ ਸਿਲਾ ਕਰਨਾ ਚਾਹੁੰਦੇ ਹਨ, ਸਿੱਧੀ ਕਰਨਾ ਚਾਹੁੰਦੇ ਹਨ। ਅਤੇ ਉਹਨਾਂ ਵੀਰਾਂ ਦਾ ਵੀ ਕੋਈ ਗੁਰੂ ਹੋਣਾ ਲਾਜ਼ਮੀ ਹੈ, ਕਿਉਂਕਿ ਗੁਰੂ ਤੋਂ ਬਿਨਾਂ ਇਹ ਮੰਤਰ ਦਾ ਜਾਪ ਨਹੀਂ ਕਰਨਾ ਚਾਹੀਦਾ ਹੈ। ਇਹ ਬਹੁਤ ਤਾਕਤਵਰ ਮੰਤਰ ਹੈ। ਮਾਤਾ ਛੇਤੀ ਹੀ ਦੇਵੀ ਸਿੱਧ ਹੋ ਜਾਂਦੀ ਹੈ, ਕਿਉਂਕਿ ਇਸ ਮੰਤਰ ਵਿੱਚ ਦੇਵੀ ਦਾ ਜੋ ਰੂਪ ਹੈ ਉਹ ਬਹੁਤ ਹੀ ਵਿਕਰਾਲ ਰੂਪ ਹੈ, ਬਹੁਤ ਹੀ ਖਤਰਨਾਕ ਰੂਪ ਹੈ। ਕਿਉਂਕਿ ਜੋ ਵੀ ਕੋਈ ਇਸ ਸਾਧਨਾ ਨੂੰ ਕਰੇਗਾ, ਉਸ ਤੋਂ ਪਹਿਲਾਂ ਉਹ ਸਾਧਕ ਨਿਰਡਰ ਹੋਣਾ ਚਾਹੀਦਾ ਹੈ, ਡਰਨ ਵਾਲਾ ਬਿਲਕੁਲ ਨਹੀਂ ਹੋਣਾ ਚਾਹੀਦਾ ਹੈ। ਜਿਨ੍ਹਾਂ ਨੇ ਦੇਵੀ ਤੋਂ ਮੰਤਰ ਲੈਣਾ ਹੈ, ਦਰਸ਼ਨ ਕਰਨੇ ਹਨ ਜਾਂ ਕੋਈ ਬਚਨ ਲੈਣਾ ਹੈ, ਉਹ ਹੀ ਇਸ ਮੰਤਰ ਨੂੰ ਕਰ ਸਕਦੇ ਹਨ। ਅਤੇ ਇਸ ਦੀ ਵਿਧੀ ਅਸੀਂ ਆਪਣੇ ਇਸ ਮੰਤਰ ਦੇ ਵਿੱਚ ਹੀ ਲਿਖ ਕੇ ਪਾਵਾਂਗੇ, ਇਸ ਵੀਡੀਓ ਵਿੱਚ ਲਿਖ ਕੇ ਪਾਵਾਂਗੇ, ਤੁਸੀਂ ਉੱਥੇ ਜਾ ਕੇ ਉਹ ਦੇਖ ਲੈਣੀ ਹੈ ਅਤੇ ਬਿਲਕੁਲ ਉਸੇ ਤਰ੍ਹਾਂ ਹੀ ਤੁਸੀਂ ਇਸ ਨੂੰ ਵਿਧੀ ਦੇ ਅਨੁਸਾਰ ਪੜ੍ਹਨਾ ਹੈ। ਇਹ ਹਨੇਰੀਆਂ ਰਾਤਾਂ ਵਿੱਚ ਹੀ ਪੜ੍ਹਿਆ ਜਾਂਦਾ ਹੈ ਜ਼ਿਆਦਾਤਰ ਮੰਤਰ, ਕਾਲੇ ਇਲਮ ਦਾ ਮੰਤਰ ਹੈ। ਤੁਸੀਂ ਕਿਸੇ ਵੀ ਕੰਮ ਦੀ ਖਾਤਰ ਵਰਤ ਸਕਦੇ ਹੋ। ਅਸੀਂ ਤੁਹਾਨੂੰ ਇਹ ਮੰਤਰ ਪੜ੍ਹ ਕੇ ਵੀ ਸੁਣਾ ਦੇਵਾਂਗੇ ਅਤੇ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਲਿਖਿਆ ਹੋਇਆ ਵੀ ਤੁਹਾਨੂੰ ਦਿਖਾਈ ਦੇ ਜਾਵੇਗਾ। ਅਤੇ ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਭਾਈ ਯਕੀਨ ਹੋਣਾ ਬਹੁਤ ਜ਼ਰੂਰੀ ਹੈ। ਜੋ ਬੰਦਾ ਇਹਨਾਂ ਚੀਜ਼ਾਂ 'ਤੇ ਯਕੀਨ ਕਰਦਾ ਹੈ, ਉਹੀ ਇਸ ਨੂੰ ਯਕੀਨ ਅਤੇ ਸ਼ਰਧਾ ਨਾਲ ਜਾਪ ਕਰਨ ਅਤੇ ਪੜ੍ਹਨ, ਉਹਨਾਂ ਨੂੰ ਹੀ ਫਾਇਦਾ ਇਹ ਦੇਵੇਗਾ। ਜੋ ਬੰਦਾ ਯਕੀਨ ਨਹੀਂ ਕਰਦਾ ਹੈ, ਉੱਪਰਲੇ ਮਨੋਂ ਹੀ ਪੜ੍ਹਦਾ ਹੈ, ਉਸ ਨੂੰ ਇਸ ਮੰਤਰ ਦਾ ਕੋਈ ਫਲ ਨਹੀਂ ਮਿਲੇਗਾ।
ਯਕੀਨ ਨਾਲ, ਵਿਸ਼ਵਾਸ ਰੱਖ ਕੇ, ਸ਼ਰਧਾ ਨਾਲ ਇਸ ਮੰਤਰ ਦਾ ਜਾਪ ਕਰਿਓ। ਉਸ ਦਾ ਕਿੱਡਾ ਹੀ ਵੱਡਾ ਕੰਮ ਕਿਉਂ ਨਾ ਰੁਕਿਆ ਹੋਵੇ, ਜੋ ਉਸ ਦਾ ਕੰਮ ਰੁਕਿਆ ਹੋਇਆ ਹੈ, ਜਿਸ ਕੰਮ ਦੀ ਖਾਤਰ ਉਹ ਪੜ੍ਹਦਾ ਹੈ, ਉਹ ਪਾਠ 'ਤੇ ਬੈਠਣ ਤੋਂ ਪਹਿਲਾਂ ਜ਼ਰੂਰ ਇੱਕ ਵਾਰੀ ਆਪਣੇ ਦਿਲ ਦੇ ਵਿੱਚ ਉਸ ਨੂੰ ਯਾਦ ਰੱਖੇ ਅਤੇ ਉਸ ਦੀ ਬੇਨਤੀ ਕਰਕੇ ਇਹ ਮੰਤਰ ਨੂੰ ਪੜ੍ਹਨਾ ਸ਼ੁਰੂ ਕਰ ਦੇਵੇ। ਜਿਹੜੇ ਆਮ ਵੀਰ ਹਨ, ਉਹ 11 ਵਾਰ, ਜੋ ਭਗਤ ਹਨ ਮਾਤਾ ਦੇ, ਉਹ 11 ਵਾਰ ਪੜ੍ਹ ਸਕਦੇ ਹਨ। ਸ਼ਾਮ ਦੇ ਟਾਈਮ ਪੜ੍ਹ ਲਵੋ, ਨਹਾ ਧੋ ਕੇ, ਪਾਕ ਸਾਫ਼ ਹੋ ਕੇ ਪੜ੍ਹਨਾ ਹੈ। ਪਾਠ ਦੇ ਦੌਰਾਨ ਅੰਡਾ, ਮੀਟ, ਮੱਛੀ, ਸ਼ਰਾਬ ਨਹੀਂ ਵਰਤਣੀ, ਕੋਈ ਇਸ ਤਰ੍ਹਾਂ ਦਾ ਖਾਣਾ ਨਹੀਂ ਖਾਣਾ, ਕੋਈ ਇਸ ਤਰ੍ਹਾਂ ਦਾ ਭੋਜਨ ਨਹੀਂ ਖਾਣਾ, ਬਿਲਕੁਲ ਸਾਦਾ ਭੋਜਨ ਖਾਣਾ ਹੈ। ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਣਾ ਬਹੁਤ ਜ਼ਰੂਰੀ ਹੈ। ਜੇ ਇਸ ਮੰਤਰ ਦੀ ਸ਼ਕਤੀ ਪ੍ਰਾਪਤ ਕਰਨੀ ਹੈ, ਤੁਸੀਂ ਆਪਣਾ ਕੋਈ ਕੰਮ ਕੱਢਣਾ ਹੈ, ਕਿਉਂਕਿ ਪਹਿਲਾਂ ਪਰਹੇਜ਼ ਹੋਣਾ ਲਾਜ਼ਮੀ ਹੈ। ਪਰਹੇਜ਼ ਤੋਂ ਬਿਨਾਂ ਕੋਈ ਵੀ ਮੰਤਰ, ਕਲਾਮ, ਕਲਮਾ, ਪਾਠ, ਜਾਪ ਕੰਮ ਨਹੀਂ ਕਰਦਾ, ਵਰ ਨਹੀਂ ਦਿੰਦਾ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਆਪਣਾ ਪਰਹੇਜ਼ ਲਾਜ਼ਮੀ ਰੱਖਿਓ। ਜਦੋਂ ਵੀ ਪਾਠ 'ਤੇ ਬੈਠਣਾ ਹੈ, ਪਾਕ ਸਾਫ਼ ਹੋ ਕੇ, ਨਹਾ ਧੋ ਕੇ ਬੈਠਣਾ ਹੈ, ਕੋਲੇ ਧੂਪ ਬੱਤੀ ਲਗਾ ਕੇ ਬੈਠਣਾ ਹੈ। ਖੁਸ਼ਬੂ ਦਾ ਹੋਣਾ ਬਹੁਤ ਜ਼ਰੂਰੀ ਹੈ। ਮਠਿਆਈ ਥੋੜ੍ਹੀ, ਜਿਸ ਤਰ੍ਹਾਂ ਕੋਈ ਲੱਡੂ ਰੱਖ ਸਕਦੇ ਹੋ, 5 ਲੱਡੂਆਂ ਦਾ ਭੋਗ ਦਾ ਪ੍ਰਸਾਦ ਲਾ ਸਕਦੇ ਹੋ। ਨੂਰੀ ਇਲਮ 'ਚ ਕਰ ਰਹੇ ਹੋ ਅਤੇ ਕਰਨਾ ਜ਼ਰੂਰੀ ਹੈ। ਇਸ ਦਾ ਪਾਠ ਰਾਤ ਨੂੰ, ਅੱਧੀ ਰਾਤ ਨੂੰ ਕੀਤਾ ਜਾਣਾ ਹੈ। ਜੋ ਵੀ ਵੀਰ ਸਿਲਾ ਕਰਨਾ ਚਾਹੁੰਦੇ ਹਨ, ਦੇਵੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਰਾਤ ਨੂੰ 12 ਵਜੇ ਇਹ ਪਾਠ ਸ਼ੁਰੂ ਕਰਨਾ ਪਵੇਗਾ। 108 ਮਾਲਾ ਦਾ ਜਾਪ ਕਰਨਾ ਹੈ। ਹੌਲੀ ਹੌਲੀ ਟਿਕਾ ਨਾਲ, ਪ੍ਰੇਮ ਨਾਲ ਪਾਠ ਕਰਨਾ ਹੈ। ਭੱਜੂ ਭੱਜੂ ਨਹੀਂ ਕਰਨਾ ਹੈ ਕਿ ਤੁਸੀਂ 108 ਵਾਰੀ ਦਾ ਜਾਪ 2 ਜਾਂ 3 ਮਿੰਟ 'ਚ ਪੂਰਾ ਕਰ ਦਵੋ, ਇਸ ਤਰ੍ਹਾਂ ਨਹੀਂ ਕਰਨਾ। ਘੱਟੋ ਘੱਟ ਅੱਧਾ ਪੌਣਾ ਘੰਟਾ ਜ਼ਰੂਰ ਇਸ ਪਾਠ 'ਤੇ ਲਾਇਓ। ਟਿਕਾ ਕੇ, ਆਰਾਮਦਾਰੀ ਨਾਲ ਬੈਠ ਕੇ, ਵਿਸ਼ਵਾਸ ਰੱਖ ਕੇ, ਆਪਣੇ ਮਨ ਦੇ ਵਿੱਚ ਉਹ ਰੱਖਣਾ ਹੈ ਕਿ ਮਾਤਾ ਜੀ ਸਾਨੂੰ ਦਰਸ਼ਨ ਦੇਣਗੇ ਜਾਂ ਸਾਡੇ ਜਿਹੜੇ ਕੰਮ ਰੁਕੇ ਹੋਏ ਨੇ ਉਹ ਪੂਰੇ ਕਰਨਗੇ। ਇਸ ਤਰ੍ਹਾਂ ਮਨ ਦੇ ਵਿੱਚ ਸ਼ਰਧਾ ਰੱਖਣੀ ਹੈ, ਦਿਲ ਦੇ ਵਿੱਚ ਵਿਸ਼ਵਾਸ ਰੱਖ ਕੇ ਇਸ ਪਾਠ ਨੂੰ ਤੁਸੀਂ ਸ਼ੁਰੂ ਕਰਨਾ ਹੈ। 41 ਦਿਨ ਇਸ ਦਾ ਤੁਸੀਂ ਜਾਪ ਕਰਨਾ ਹੈ। 41 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜੋ ਵੀ ਕੰਮ ਰੁਕੇ ਹੋਏ ਹਨ ਉਹ ਪੂਰੇ ਹੋ ਜਾਣਗੇ। ਜੇ ਕੋਈ ਸਿੱਧੀ ਕਰਨਾ ਚਾਹੁੰਦਾ ਹੈ ਤਾਂ ਉਸ ਮੰਤਰ ਦੀ ਸਿੱਧੀ ਹੋ ਜਾਵੇਗੀ, ਮਾਤਾ ਜੀ ਦੇ ਦਰਸ਼ਨ ਹੋਣਗੇ, ਚਾਹੇ ਉਹਨਾਂ ਨੂੰ ਉਸੇ ਟਾਈਮ ਹੋ ਜਾਣ ਜਾਂ ਰਾਤ ਨੂੰ ਸੁਪਨੇ ਵਿੱਚ ਦਿਖਾਈ ਦੇ ਜਾਣ। ਅਤੇ ਹੁਣ ਤੁਹਾਨੂੰ ਅਸੀਂ ਉਹ ਮੰਤਰ ਪੜ੍ਹ ਕੇ ਸੁਣਾ ਦਿੰਦੇ ਹਾਂ, ਗੌਰ ਨਾਲ ਸੁਣ ਲੈਣਾ। ਮੰਤਰ ਇਸ ਤਰ੍ਹਾਂ ਹੈ: ਕਰੀ ਕਾਲਕਾ ਸੋੜਸ ਵੀਜੇ ਜਵਾਨ, ਹਾਥ ਮੇ ਖੜਕ ਖੱਫੜ ਤੀਰ ਕਮਾਨ, ਗਲੇ ਨਰ ਮੁੰਡ ਮਾਲਾ ਰਹੇ ਸ਼ਮਸ਼ਾਨ, ਆਓ ਆਓ ਮਾਂ ਕਾਲਕੇ ਮੇਰਾ ਕਹਿਣਾ ਮਾਨ, ਨਹੀਂ ਆਏ ਕਾਲਕਾ ਤੋਂ ਭੈਰਵ ਕੀ ਦੁਹਾਈ, ਸ਼ਬਦ ਸਾਚਾ ਫੁਰੇ ਮੰਤਰ ਖੁਦਾਈ। ਇਹ ਉਹ ਮੰਤਰ ਹੈ ਜੋ ਤੁਸੀਂ ਪੜ੍ਹਨਾ ਹੈ। ਜਿਸ ਮੰਤਰ ਨੂੰ ਪੜ੍ਹਨ ਨਾਲ ਤੁਹਾਡੇ ਸਾਰੇ ਕੰਮ ਪੂਰੇ ਹੋਣਗੇ। ਇੱਕ ਵਾਰੀ ਅਸੀਂ ਫੇਰ ਤੁਹਾਨੂੰ ਇਹ ਮੰਤਰ ਪੜ੍ਹ ਕੇ ਸੁਣਾ ਦਿੰਦੇ ਹਾਂ। ਕਰੀਂ ਕਾਲਕਾ ਸੋੜਸ ਬੀਛੇ ਜਵਾਨ, ਹਾਥ ਮੇ ਖੜਕ ਖੱਫੜ ਤੀਰ ਕਮਾਨ, ਗਲੇ ਨਰ ਮੁੰਡ ਮਾਲਾ ਰਹੇ ਸ਼ਮਸ਼ਾਨ, ਆਓ ਆਓ ਮਾਂ ਕਾਲਕਾ ਮੇਰਾ ਕਹਿਣਾ ਮਾਨ, ਨਹੀਂ ਆਏ ਕਾਲਕਾ ਤੋਂ ਭੈਰਵ ਕੀ ਦੁਹਾਈ, ਸ਼ਬਦ ਸਾਚਾ ਫੁਰੇ ਮੰਤਰ ਈਸ਼ਵਰ ਵਾਚਾ।
ਇਹ ਉਹ ਮੰਤਰ ਸੀ ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਇਆ ਹੈ, ਜਿਸ ਦਾ ਤੁਸੀਂ ਜਪ ਕਰਨਾ ਹੈ। ਅਸੀਂ ਆਪਣੇ ਚੈਨਲ Sabri Roohani ilaj 'ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਨਾਲ ਬੈਲ ਆਈਕਨ ਦਾ ਬਟਨ ਦਬਾ ਲਿਓ ਤੇ ਜਦੋਂ ਵੀ ਅਸੀਂ ਕੋਈ ਵੀਡੀਓ ਡਾਊਨਲੋਡ ਕਰੀਏ, ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਹੁਣ ਸਾਨੂੰ ਦਿਓ ਇਜਾਜ਼ਤ।